ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦਿਲਜੀਤ ਦੋਸਾਂਝ ਲੁਧਿਆਣੇ ਦੇ ਵਿੱਚ ਆ ਰਿਹਾ ਹੈ, ਉੱਥੇ ਹੀ ਲੋਕਾਂ ਦੇ ਵਿੱਚ ਦਿਲਜੀਤ ਦੋਸਾਂਝ ਨੂੰ ਲੈ ਕੇ ਇੱਕ ਵੱਖਰਾ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਜਗ੍ਹਾ ਜਗ੍ਹਾ ਤੇ ਦਿਲਜੀਤ ਦੋਸਾਂਝ ਦੀ ਪੇਂਟਿੰਗਸ ਬਣ ਰਹੀ ਹੈ, ਢੋਲ ਵਜਾਏ ਜਾ ਰਹੇ ਹੈ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਨਾਲ ਅੱਛਾ, ਦੇਖ ਸਕਦੇ ਹੋ ਕਿੱਦਾਂ ਕਿ ਜਿਹੜੇ ਲੋਕ ਨੇ ਉਹ ਡਾਂਸ ਵੀ ਕਰ ਰਹੇ ਹੈ। ਦਿਲਜੀਤ ਦੋਸਾਂਝ ਦੇ ਆਉਣ ਦੀ ਐਕਸਾਈਟਮੈਂਟ ਜਿਹੜੀ ਹੈ ਇੰਨੀ ਜ਼ਿਆਦਾ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ ਹੈ, ਜਿੱਦਾਂ ਕਿ ਹੁਣ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਅੱਛਾ, ਹੁਣ ਅਸੀਂ ਗੱਲਬਾਤ ਕਰਦੇ ਹਾਂ ਸਰ। ਸਰ, ਦਿਲਜੀਤ ਦੋਸਾਂਝ ਦੇ ਆਉਣ ਦੀ ਕਿੰਨੀ ਖੁਸ਼ੀ ਹੈ?
ਹਾਂ ਜੀ, ਬਹੁਤ ਖੁਸ਼ੀ ਹੈ ਸਾਨੂੰ, ਬਹੁਤ ਚੰਗਾ ਲੱਗਿਆ। ਦਿਲਜੀਤ ਭਾਜੀ ਦੇ ਬਹੁਤ ਵੱਡੇ ਫੈਨ ਅਸੀਂ।
ਬਹੁਤ ਵੱਡੇ ਫੈਨ ਹੋ?
ਬਹੁਤ ਵੱਡੇ ਫੈਨ ਹੈ ਜੀ।
ਅੱਛਾ, ਇਹ ਦੱਸੋ, ਕਨਸਰਟ ਤੇ ਜਾ ਰਹੇ ਹੋ?
ਹਾਂਜੀ।
ਕਨਸਰਟ ਤੇ ਜਾ ਰਹੇ ਹੋ? ਕਨਸਰਟ ਤੇ ਜਾ ਰਹੇ ਹੋ?
ਹਾਂ ਜੀ, ਬਹੁਤ ਚੰਗਾ ਲੱਗਿਆ ਜੀ ਸਾਨੂੰ।
ਜਾ ਰਹੇ ਹੋ?
ਦਿਲਜੀਤ ਭਾਜੀ ਦੀ ਇੱਧਰ ਤਸਵੀਰ ਲੱਗੀ ਹੈ ਬਹੁਤ ਵੱਡੀ, ਸਾਨੂੰ ਬਹੁਤ ਚੰਗਾ ਲੱਗਿਆ। ਭੰਗੜਾ ਪਾ ਰਹੇ ਨੇ ਖੁਸ਼ੀ ਦੇ ਵੇਲੇ ਸਾਰੇ ਮੋਹ।
ਅੱਛਾ, ਦਿਲਜੀਤ ਦੋਸਾਂਝ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੁਧਿਆਣੇ ਆ ਰਹੇ ਆ?
ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਬਈ ਉਹਨਾਂ ਦੇ ਬਹੁਤ ਵੱਡੇ ਫੈਨ ਆ, ਉਹਨਾਂ ਨੂੰ ਦੇਖਣ ਦੀ ਬਹੁਤ ਸਾਡੀ ਦਿਲ ਦੀ ਖੁਆਇਸ਼ ਆ ਤੇ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਜਲਦੀ ਮਿਲੀਏ ਤੇ ਨਾਲੇ ਭੰਗੜਾ ਪਾਈਏ ਤੇ ਨਾਲੇ ਸ਼ੋਰ ਪਾਈਏ।
ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਵਾਸੀ ਕਿੰਨਾ ਕੁ ਉਤਸ਼ਾਹਿਤ ਨੇ ਦਿਲਜੀਤ ਦੋਸਾਂਝ ਨੂੰ ਲੈ ਕੇ। ਸਰ, ਇਹ ਦੱਸੋ ਕਿ ਤੁਸੀਂ ਭੰਗੜੇ ਇਸ ਟਾਈਮ ਢੋਲ ਵਜਾ ਰਹੇ ਹੋ ਤੁਸੀਂ, ਤੇ ਕਿੰਨੀ ਕੁ ਐਕਸਾਈਟਮੈਂਟ ਹੈ?
ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਕਿਉਂ ਭਾਜੀ ਨੂੰ ਪਹਿਲੀ ਵਾਰੀ ਵੇਖਾਂਗੇ ਅਸੀਂ।
ਹਾਂਜੀ।
ਅਸੀਂ ਵੇਖਿਆ ਨਹੀਂ ਭਾਜੀ ਨੂੰ ਰੀਅਲ, ਮਤਲਬ ਫੇਸ ਟੂ ਫੇਸ ਨਹੀਂ ਵੇਖਿਆ।
ਹਾਂਜੀ।
ਵੇਖਾਂਗੇ, ਬਹੁਤ ਜ਼ਿਆਦਾ ਖੁਸ਼ੀ ਹੋ ਗਈ ਭੈਣ ਜੀ।
ਅੱਛਾ, ਦਿਲਜੀਤ ਦੋਸਾਂਝ ਦਾ ਹੁਣ ਤੱਕ ਦਾ ਫੇਵਰੇਟ ਗਾਣਾ ਕਿਹੜਾ ਹੈ?
ਜਿਹੜੇ ਉਹ ਜਿਹੜਾ ਗਾਣਾ ਆਇਆ ਸੀ, ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ।
ਅੱਛਾ, ਸਾਨੂੰ ਗਾ ਕੇ ਸੁਣਾ ਸਕਦੇ ਹੋ ਤੁਸੀਂ?
ਹਾਂਜੀ, ਉਹ ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ, ਉਹ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਲੁਧਿਆਣੇ ਵਾਸੀਆਂ ਦੇ ਵਿੱਚ ਇੱਕ ਵੱਖਰਾ ਹੀ ਉਤਸ਼ਾਹ ਜਿਹੜਾ ਦਿਲਜੀਤ ਨੂੰ ਲੈ ਕੇ ਮਿਲ ਰਿਹਾ। ਦਿਲਜੀਤ ਦੋਸਾਂਝ ਪਹਿਲੀ ਵਾਰ ਆਪਣੇ ਹੋਮ ਟਾਊਨ ਦੇ ਵਿੱਚ ਆ ਰਿਹਾ ਹੈ ਤੇ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਇੱਦਾਂ ਦੀ ਵਧੇਰੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਅਸੀਂ ਤੁਹਾਨੂੰ ਪਲ ਪਲ ਦੀ ਖਬਰਾਂ ਦਿੰਦੇ ਰਵਾਂਗੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।